ਨਾਮ ਤੇ ਪਿੰਡ।
ਮੈਂ ਹਰਦੀਪ ਸਿੰਘ, ਸਰਪੰਚ ਭੰਗਾਲੀ ਕਲਾਂ। ਅੱਜ ਨਗਰ ਭੰਗਾਲੀ ਕਲਾਂ ਦੀ ਸਮੁੱਚੀ ਸਾਧ ਸੰਗਤ ਵੱਲੋਂ ਸੰਤ ਬਾਬਾ ਮਨਮੋਹਨ ਸਿੰਘ, ਸੰਤ ਬਾਬਾ ਲਖਵੀਰ ਸਿੰਘ ਔਰ ਗੁਰਦੁਆਰਾ ਮਾਤਾ ਹੁਕਮੀ ਜੀ, ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ, ਗੁਰਦੁਆਰਾ ਬਾਬਾ ਸੰਗਤ ਸਿੰਘ, ਸਮੁੱਚੇ ਨਗਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਜੋ ਸਾਡੇ ਪੰਜਾਬ ਦੇ ਹਾਲਾਤ ਬਣੇ ਪਏ ਹਨ, ਦੇਖੋ ਇਹ ਜਿਹੜੇ ਹੜ੍ਹ ਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਤਬਾਹੀ ਮਚਾ ਦਿੱਤੀ ਹੈ, ਤੇ ਉਹਦੇ ਸਬੰਧ ਵਿੱਚ ਅੱਜ ਨਗਰ ਵੱਲੋਂ ਲੰਗਰ ਪਕਾ ਕੇ ਔਰ ਪਸ਼ੂਆਂ ਵਾਸਤੇ ਚਾਰਾ, ਤੂੜੀ, ਚੋਕਰ ਔਰ ਸੰਗਤਾਂ ਵਾਸਤੇ ਲੰਗਰ ਔਰ ਜੋ ਵੀ ਰਸ, ਬਿਸਕੁਟ, ਹਰ ਤਰ੍ਹਾਂ ਦੀ ਜੋ ਰਸਦ ਆ, ਉਹ ਅੱਜ ਲੈ ਕੇ ਜਾ ਰਹੇ ਆ। ਔਰ ਇਹ ਸਮੁੱਚੇ ਨਗਰ ਨੇ ਹੀ ਬਹੁਤ ਹੰਭਲਾ ਮਾਰਿਆ ਹੈ ਤੇ ਇਹ ਸਾਰਾ ਇਸ ਸੰਗਤ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਸੰਤ ਬਾਬਾ ਮੁਖਤਾਰ ਸਿੰਘ ਜੀ ਭਗਤ ਰਿਆਲੀ ਵਾਲੇ ਮਹਾਂਪੁਰਖ, ਸੰਤ ਬਾਬਾ ਮਨਮੋਹਨ ਸਿੰਘ ਜੀ, ਸੰਤ ਬਾਬਾ ਲਖਵੀਰ ਸਿੰਘ ਜੀ, ਇਹ ਸਾਰਾ ਹੀ ਨਗਰ ਇਲਾਕਾ ਇੱਦਾਂ ਦਾ ਜਦੋਂ ਵੀ ਕੋਈ ਕਾਰਜ ਹੁੰਦਾ ਹੈ, ਪਿਛਲੇ ਸਮੇਂ ਜਿਸ ਤਰ੍ਹਾਂ ਸਾਡੇ ਨਗਰ ਵਿੱਚ ਹੀ ਆਫਤ ਆ ਗਈ ਸੀ, ਇੱਕ ਸ਼ਰਾਬ ਦਾ ਜੋ ਕਹਿਰ ਵਾਪਰਿਆ ਸੀ, ਉਹਦੇ ਵਿੱਚ ਵੀ ਨਗਰ ਨੇ ਇਕੱਠਿਆਂ ਹੋ ਕੇ ਸਾਰਿਆਂ ਦਾ ਸਹਿਯੋਗ ਕੀਤਾ ਸੀ ਕਿ ਉਸ ਆਫਤ ਦੇ ਨਾਲ ਨਜਿੱਠਿਆ ਸੀ। ਇਸੇ ਤਰ੍ਹਾਂ 2023 ਦੇ ਵਿੱਚ ਜਦੋਂ ਸੁਲਤਾਨਪੁਰ ਲੋਧੀ ਵੱਲ ਹੜ੍ਹ ਆਏ ਸਨ, ਉਦੋਂ ਵੀ ਨਗਰ ਨੇ ਪੂਰਾ ਸਹਿਯੋਗ ਦਿੱਤਾ ਸੀ। ਗੁਰਦੁਆਰਾ ਟਾਹਲੀ ਸਾਹਿਬ ਤੋਂ ਧੰਨ ਧੰਨ ਬਾਬਾ ਵੀਰ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਤੋਂ ਸੰਗਤਾਂ ਰਵਾਨਾ ਹੋਈਆਂ ਸੀ। ਅਸੀਂ ਸਮੁੱਚੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ। ਸਾਡੇ ਕੋਲ ਲਫ਼ਜ਼ ਨਹੀਂ ਹੈ ਕਿ ਜਿਹੜਾ ਇੱਕ ਦਿਨ ਦੇ ਵਿੱਚ ਤਿਆਰੀ ਕੀਤੀ ਹੈ। ਕੱਲ੍ਹ ਸਵੇਰੇ 9, 9:30 ਵਜੇ ਅਨਾਊਂਸਮੈਂਟ ਹੁੰਦੀ ਆ ਤੇ ਸ਼ਾਮ ਤੱਕ ਸਾਰੀ ਤਿਆਰੀ ਹੋ ਜਾਂਦੀ ਆ। ਇਹ ਨਗਰ ਦਾ ਇੱਕ ਬਹੁਤ ਜ਼ਿਆਦਾ ਸ਼ਲਾਘਾਯੋਗ ਕਦਮ ਆ। ਸਮੁੱਚੀ ਸਾਧ ਸੰਗਤ ਦਾ, ਮੋਹਤਬਰ ਆਗੂਆਂ ਦਾ, ਪ੍ਰਬੰਧਕ ਕਮੇਟੀਆਂ ਦਾ, ਕਿਸਾਨ ਯੂਨੀਅਨ ਦਾ, ਸਮੁੱਚੀਆਂ ਪਾਰਟੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟਨ ਧੰਨਵਾਦ।
ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸਮੁੱਚੀ ਮਾਨਵਤਾ ਨੂੰ ਇਹੀ ਬੇਨਤੀ ਕਰਦਾ ਆ ਕਿ ਇਸ ਸੰਕਟ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਪਰਿਵਾਰਾਂ ਨਾਲ ਖਲੋਈਏ ਜਿਹੜੇ ਇਸ ਵੇਲੇ ਡੋਲੇ ਪਏ ਨੇ। ਦੇਖੋ, ਕੱਲ੍ਹ ਜੋ ਗਿਆਨੀ ਰਘਬੀਰ ਸਿੰਘ ਜੀ ਉੱਥੇ ਅਰਦਾਸ ਬੇਨਤੀ ਵਾਸਤੇ ਗਏ ਸਨ, ਤਾਂ ਉਹਨਾਂ ਕੋਲ ਅਰਦਾਸ ਕਰਦਿਆਂ ਦੇਖੋ ਉਹ ਆਪਣੇ ਮਨ ਡੋਲ ਗਿਆ। ਇਹ ਕਰਕੇ ਇਦਾਂ ਦੇ ਹਾਲਾਤ ਵੇਖ ਕੇ ਤੁਸੀਂ ਵੀਡੀਓ ਵੇਖਦੇ ਆ, ਕਿੰਨਾ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਮੈਂ ਇਹੀ ਅਪੀਲ ਕਰਦਾ ਆ ਕਿ ਆਪਾਂ ਉਹਨਾਂ ਲੋਕਾਂ ਦੀ ਬਾਂਹ ਫੜੀਏ, ਆਪਣਿਆਂ ਦੀ ਬਾਂਹ ਫੜੀਏ, ਤਾਂ ਕਿ ਇਦਾਂ ਦੀ ਆਫਤਾਂ ਨਾਲ ਨਜਿੱਠਣਾ ਇੱਕ ਬੜੀ ਵੱਡੀ ਗੱਲ ਹੈ।
ਸਭ ਤੋਂ ਪਹਿਲਾਂ ਨਾਮ ਤੇ ਪਿੰਡ ਦੱਸ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭੰਗਾਲੀ ਕਲਾਂ ਸਾਡੇ ਸੰਤ ਮਹਾਂਪੁਰਖ ਬਾਬਾ ਆਪਣੇ ਮਨਮੋਹਨ ਸਿੰਘ ਜੀ, ਬਾਬਾ ਲਖਬੀਰ ਸਿੰਘ ਜੀ, ਸਾਡੇ ਸਰਪੰਚ ਸਾਹਿਬ ਸਰਦਾਰ ਹਰਦੀਪ ਸਿੰਘ ਜੀ, ਸਮੁੱਚੀ ਪੰਚਾਇਤ, ਪਿੰਡ ਵਾਸੀ ਤੇ ਇਲਾਕਾ ਨਿਵਾਸੀ ਪਿੰਡ ਵੱਲੋਂ ਜੋ ਪਿੰਡ ਨੇ ਬਹੁਤ ਸਾਥ ਦਿੱਤਾ ਤੇ ਸਾਰਿਆਂ ਨੇ ਅੱਜ ਜੋ ਹੜ੍ਹ ਪੀੜਤਾਂ ਵਾਸਤੇ ਜਿਹੜੇ ਮਤਲਬ ਵੀ ਬਹੁਤ ਜ਼ਿਆਦਾ ਉੱਥੇ ਫਲੱਡ ਆਇਆ ਵਾ ਤੇ ਉਹਨਾਂ ਵਾਸਤੇ ਰਾਸ਼ਨ, ਪਾਣੀ, ਹੋਰ ਰਸਤਾਂ ਜਿਹੜੀਆਂ ਨੇ ਅੱਜ ਲੈ ਕੇ ਤੇ ਰਵਾਨਾ ਕਰਨ ਵਾਸਤੇ ਸਾਡੇ ਇੱਥੇ ਮਹਾਂਪੁਰਖ ਜਿਹੜੇ ਆ ਉਹ ਪਹੁੰਚੇ। ਦੂਸਰੀ ਬੇਨਤੀ ਹੈ ਕਿ ਜਦੋਂ ਪਹਿਲਾਂ ਵੀ 88 ਦੇ ਵਿੱਚ ਹੜ੍ਹ ਆਇਆ ਸੀ, ਉਦੋਂ ਵੀ ਸਾਡੇ ਨਗਰ ਦੇ ਵਿੱਚੋਂ ਬਹੁਤ ਜ਼ਿਆਦਾ ਇਕੱਠਿਆਂ ਹੋ ਕੇ ਸਾਰਿਆਂ ਨੇ ਹੀ ਬੜਾ ਉਦਮ ਮਾਰਿਆ ਸੀ ਤੇ ਇਸ ਕਰਕੇ ਉਦੋਂ ਵੀ ਜਿਸ ਤਰ੍ਹਾਂ ਉਦਮ ਮਾਰੇ, ਅੱਜ ਵੀ ਉਹ ਤੋਂ ਵੱਧ ਮਤਲਬ ਲੋਕਾਂ ਨੇ ਸਾਥ ਦਿੱਤਾ ਵਾ, ਕਿਉਂਕਿ ਚਾਰ ਪੰਜ ਟਰਾਲੀਆਂ, ਇੱਕ ਟਰੱਕ ਆ, ਇਹ ਸਾਰੀਆਂ ਜਿਹੜੀਆਂ ਰਸਤਾਂ ਨੇ ਇਹ ਅੱਜ ਲੈ ਕੇ ਡੇਰਾ ਬਾਬਾ ਨਾਨਕ ਰਮਦਾਸ ਨੂੰ ਸਾਡੇ ਸਰਪੰਚ ਸਾਹਿਬ ਦੀ ਰਹਿਨੁਮਾਈ ਹੇਠ ਜਿਹੜੀਆਂ ਸੰਤ ਮਹਾਂਪੁਰਖ ਬਾਬਾ ਲਖਬੀਰ ਸਿੰਘ ਜੀ, ਬਾਬਾ ਮਨਮੋਹਨ ਸਿੰਘ ਜੀ, ਇਹਨਾਂ ਦੀ ਰਹਿਨੁਮਾਈ ਹੇਠ ਅੱਜ ਰਵਾਨਾ ਜਿਹੜਾ ਆ ਉਹ ਇੱਥੇ ਕਰਨ ਲੱਗੇ ਆ। ਇਸ ਕਰਕੇ ਸਾਰੇ ਸੰਗਤਾਂ ਦੇ ਮਤਲਬ ਆਪਾਂ ਮੈਂ ਬੇਨਤੀ ਕਰਦਾ ਕਿ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।